ਸਤਿ ਸ਼੍ਰੀ ਅਕਾਲ ਜੀ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਕ ਪਰਖ ਤਸੱਲੀ ਕਰਕੇ ਦੋ ਟਾਈਮ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ ਸੱਜਣੋ, ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਸਤਨਾਮ ਕੋਲ ਸੱਜਣੋ ਪਹੁੰਚੇ ਆ। ਦੋ ਐਨੀਮਲ ਸੱਜਣੋ ਵਿਖਾਏ ਆ, ਇੱਕ ਸੂਈ ਸਵਾਈ ਝੋਟੀ, ਇੱਕ ਸੂਈ ਸਵਾਈ ਵੈੜ ਸੱਜਣੋ। ਬਿਲਕੁਲ ਜਾਇਜ਼ ਕੀਮਤ ਕੀਤੀ ਬਾਈ ਨੇ। ਬਣੇ ਰਹੋ ਐਂਡ ਤੱਕ, ਸਾਰੀ ਡਿਟੇਲ ਲੈ ਕੇ ਕਰਦੇ ਆ ਸਾਂਝੀ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ ਜੀ।
ਕਿੱਦਾਂ, ਠੀਕ ਬਾਈ ਜੀ?
ਵਧੀਆ, ਕਿਰਪਾ ਮਹਾਰਾਜ ਜੀ।
ਚੱਲ ਸ਼ੁਕਰ ਹੈ। ਬਾਈ ਜੀ ਐਡਰੈਸ ਕਰੀਏ ਨੋਟ।
ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸੰਧੂ ਸਾਹਿਬ ਜੀ।
ਹਾਂ, ਤੇ ਫੋਨ ਨੰਬਰ?
7347408395।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪਹਿਲਾ ਸੂਆ ਵੀਰ, ਚੌਗੀ ਝੋਟੀ।
ਤੇ ਇਹ ਪਹਿਲਾ ਸੂਆ ਹੀ ਆ? ਚਾਰ ਦੰਦ ਮੂੰਹ ਤੋਂ।
ਹਾਂਜੀ ਹਾਂਜੀ, ਝੋਟੀ ਠੰਡੀ ਠੁੰਡੀ ਬੜੀ ਜ਼ਿਆਦੀ ਆ, ਆਵੇ ਚਾਰ ਦੰਦ ਦੀ ਆ।
ਠੀਕ ਹੈ।
ਕੰਨੀਆਂ ਨਹੀਂ ਦੰਦ ਪੁੱਟਣ ਆ ਜਾਵੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਖੁੱਲ ਗਏ ਜੀ।
ਹਾਂਜੀ, ਚਾਰ ਆ। ਹਾਂਜੀ,
ਇਹ ਦੁੱਧ ਬਾਈ ਕਿੰਨਾ ਹੋਊਗਾ?
ਦੁੱਧ ਵੀਰ ਜੀ ਉਹ 10 ਕਿਲੋ ਹੈਗਾ ਥੱਲੇ, 9 ਕਿਲੋ ਗਰੰਟੀ ਦੇ, ਕੋਈ ਧਾਰ ਨਾ ਮਾਰੇ।
ਠੀਕ ਹੈ, 9 ਕਿਲੋ ਦੇ।
ਹਾਂਜੀ ਹਾਂਜੀ, ਚਵਾਈ ਤੁਹਾਨੂੰ ਸਾਨੂੰ ਖਾਦੀ ਆਪਾਂ।
ਸੱਜਣੋ ਲਓ, ਧਾਰਾਂ ਧੂਰਾਂ ਮਾਰਦੀਆਂ ਏ ਆਪਾਂ ਪਹਿਲਾਂ ਹੀ ਵੀਡੀਓ 'ਚ। ਤੇ ਲਓ ਜੀ, ਤੋਰਾ ਤੁਸੀਂ ਚੈੱਕ ਕਰ ਲਓ। ਬਾਕੀ ਫਿਰ ਵੀ ਇੱਥੇ ਆ ਕੇ ਇਹ ਨਹੀਂ ਤਸੱਲੀ ਕਰਕੇ ਕਿਤੋਂ ਵੀ ਖਰੀਦਦਾਰੀ ਕਰਦੇ ਲਿਓ ਬਾਈ ਜੀ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਤਸੱਲੀ ਲਾਜ਼ਮੀ ਕਰਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ ਤੇ ਵੀਡੀਓ ਕਾਲ ਤੇ ਵੀ ਤਸੱਲੀ ਕਰਿਆ ਕਰੋ। ਠੀਕ ਆ, ਕੋਈ ਲਾਂਭੇ ਵਾਲੀ ਗੱਲ ਨਾ ਕੋਈ ਰਹਿ ਜੇ। ਤੇ ਝੋਟੀ ਸੋਹਣੀ ਆ, ਦੁੱਧ 9 ਕਿਲੋ।
ਆਪਣੀ ਵੀਰ ਜਿਹੜਾ ਕੋਈ ਬੰਦਾ ਵੀ ਦੋ ਡੰਗ ਚੋ ਕੇ ਤਸੱਲੀ ਕਰ ਲੈ, ਧਾਰਾਂ ਆਪਾਂ ਮਾਰਿਓ ਫਾਸੀਆਂ ਵਿੱਚ ਇਹਦੇ।
ਹਾਂ, ਬਾਅਦ 'ਚ ਕੋਈ ਲਾਂਭਾ ਨਾ ਦਵੇ। ਤੇ ਬਾਈ ਜੀ ਰੇਟ?
ਰੇਟ ਵੀਰ ਜੀ ਦਾ 80,000 ਰੁਪਿਆ,
ਤੇ ਹਾਂ ਤੇ ਨਾ ਬਾਈ ਜੀ 75 ਦੀ ਦੇ ਦੀ, ਦੇ ਦੀ, ਦੇ ਦੀ।
77,000 ਰੁਪਏ ਭਾਜੀ, 75 ਦੀ ਹੋ ਗਈ ਸੰਧੂ ਸਾਹਿਬ, ਤੁਸੀਂ ਆਪ ਤੱਕ 75 ਵਾਲਾ ਵੀਰ ਜੀ, 75 ਦੀ ਹੋਣੀ ਹੈ, ਛੋੜ ਹੋਊ ਬਸ 200 ਰੁਪਏ ਚੋਂ।
ਚਲੋ ਠੀਕ ਆ, ਕੋਈ ਨਹੀਂ। ਦੂਜੇ ਨੰਬਰ ਤੇ ਵੈੜ ਆ ਗਈ ਸੂਈ ਸਵਾਈ ਬਾਈ, ਕਿੰਨਾ ਦੁੱਧ ਹੋਊਗਾ?
ਦੁੱਧ ਦੇ ਵੀਰ ਜੀ ਹੈਗਾ ਜੋ 16 ਕਿਲੋ।
ਅੱਛਾ ਪੱਕਾ ਚੋਣ ਓਕੇ।
ਹਾਂਜੀ ਹਾਂਜੀ ਹਾਂਜੀ, ਚੋਣ ਓਕੇ, ਕੋਈ ਭੂਰ ਛੱਟਾ ਨਹੀਂ, ਚਵਾਈ ਸਾਫ ਆ ਤੇ ਛਿੱਗੀ ਹੋ ਵੀਰ ਜੀ।
ਠੀਕ ਹੈ। ਹਾਂ, ਮੂੰਹੋਂ ਅੱਛਾ 6 ਦੰਦ ਹੋ ਗਈ ਮੂੰਹ।
ਆਵੇ ਆ ਕੰਨੀਆਂ ਇਦਾਂ ਦੇ ਆਵੇ ਅਰਿੰਦੇ ਪੁੱਟਣ ਵਾਲੇ ਪੁੱਟਣੇ ਆ ਹੁਣ ਬਰਾਬਰ ਹੋਣ ਵੱਡੀ ਵਹਿੜ ਆ।
ਹਾਂ ਸਹੀ ਗੱਲ ਹੈ, ਬਰਾਬਰ ਹੋਣ ਵਾਲੇ। ਚੱਲ ਕੋਈ ਨਹੀਂ, ਲੈ ਜਾ ਵੱਡੀ ਵੈੜ। ਲਓ ਜੀ, ਲੈ ਘੁਮਾ ਲਿਓ ਬਾਈ ਜੀ।
ਤੇ ਇਹਦਾ ਰੇਟ ਬਾਈ ਜੀ ਫਿਰ?
ਇਹਦਾ ਰੇਟ ਵੀਰ ਜੀ ਹਾਂ ਨਾ ਜਿਹੜਾ ਦੇ ਦੇਣੀ 55,000 ਦੀ।
55।
ਮੰਗਣ ਨੂੰ 60 ਮੰਗੇ, 62 ਮੰਗ ਲਈਏ, 55,000 ਦੀ ਵੈੜ ਹੋਣੀ ਜੋ।
ਠੀਕ ਹੈ।
ਉਹ ਮਗਰ ਵੱਛਾ ਹੈ, ਸੂਈ ਨੂੰ ਵੀਰ ਜੀ ਇਹਨੂੰ 15 ਦਿਨ ਲਾ ਲਏ, ਕੋਈ 20 ਦਿਨ ਲਾ ਲਏ, ਵੱਛਾ ਲਾਲ ਰੰਗ ਦਾ।
ਲਓ ਜੀ, ਆਹ ਬੱਚਾ ਜੀ, ਠੀਕ ਹੈ ਜੀ।
ਹਾਂਜੀ।
ਲਓ ਸੱਜਣੋ, ਦੋ ਹੀ ਪਸ਼ੂ ਆ, ਖਰੀਦਦਾਰੀ ਕਰਿਓ। ਧੰਨਵਾਦ ਵੀਡੀਓ ਵਿੱਚ।
ਬਣਾਉਣਾ ਸ਼ਾਰਟ ਸ਼ੂਟ।